ਹਾਏ ਮੇਰੀਆ ਵੇ, ਮੇਰਾ ਮਿੱਟ, ਮੇਰਾ ਮਿੱਟ ਕਰਦਾ ਸੀ ਵੇ ਤੂੰ ਤਾਂ।
ਸਾਰੇ ਉੱਠ ਖੜਦੇ ਆ।
ਕੇ 15 ਮਿੰਟ ਦੇ ਕਰੀਬ ਮੈਨੂੰ ਇੱਕ ਫੋਨ ਆਇਆ ਵੀ ਮੇਨ ਬੱਸ ਸਟੈਂਡ ਸਹਿਣਾ ਤੇ ਕੋਈ ਅਣਪਛਾਤੇ ਵਿਅਕਤੀ ਸੁਖਵਿੰਦਰ ਸਿੰਘ ਕਲਕੱਤਾ ਦੇ ਗੋਲੀ ਮਾਰ ਕੇ ਭੱਜ ਗਏ। ਜਦੋਂ ਮੈਂ ਮੇਨ ਬੱਸ ਸਟੈਂਡ ਸਹਿਣਾ ਤੇ ਪਹੁੰਚਿਆ, ਦੇਖਿਆ ਤਾਂ ਇੱਥੇ ਭਾਈ ਮੂਲ ਚੰਦ ਪ੍ਰਾਪਰਟੀ ਡੀਲਰ ਵਾਲੇ ਦੀ ਦੁਕਾਨ ਹੈ, ਜਿੱਥੇ ਕਲਕੱਤਾ ਬੈਠਾ ਹੋਵੇ ਕੋਈ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਪਰੰਤੂ ਉਹ ਗੱਡੀ ਖੜਾ ਕੇ ਇੱਕ ਵਿਅਕਤੀ ਅਣਪਛਾਤਾ ਆਇਆ, ਉਹ ਗੋਲੀ ਮਾਰ ਕੇ ਤੁਰੰਤ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨੇ, ਤਾਂ ਇਹਨਾਂ ਨੇ ਉਹਦੇ ਵਿਅਕਤੀ ਦੇ ਪਿੱਛੇ ਗੱਡੀ ਦੇ ਇੱਟਾਂ ਰੋੜੇ ਵੀ ਚਲਾਏ, ਉਹਦੇ ਸ਼ੀਸ਼ੇ ਵਗੈਰਾ ਵੀ ਫੁੱਟੇ ਆ, ਪਰੰਤੂ ਉਹ ਜਿਹੜਾ ਵਿਅਕਤੀ ਸੀ ਉਹ ਭੱਜਣ ਵਿੱਚ ਸਫਲ ਹੋ ਗਿਆ। ਪਰੰਤੂ ਜਿਹੜੀ ਪੰਜਾਬ ਸਰਕਾਰ ਹੈਗੀ, ਉਹਦੇ ਨਲਾਇਕੀਆਂ ਕਾਰਨ ਸਾਡਾ ਥਾਣਾ ਹੈਗਾ ਸਿਰਫ 200 ਗਜ ਤੇ ਪੁਲਿਸ ਪ੍ਰਸ਼ਾਸਨ ਹਜੇ ਤੱਕ ਵੀ 7 ਵੱਜਣ ਵਾਲੇ ਹੋ ਗਏ, ਉਹਦੇ ਕਾਤਲਾਂ ਨੂੰ ਹਜੇ ਤੱਕ ਵੀ ਫੜ ਨਹੀਂ ਸਕੀ। ਕੋਈ ਸ਼ੱਕ ਦਾ ਕਾਰਨ ਕੀ ਹੈ? ਪੰਜਾਬ ਸਰਕਾਰ ਦੇ ਖਿਲਾਫ ਉਹਦੀ ਆਵਾਜ਼ ਸੀ, ਪੰਜਾਬ ਸਰਕਾਰ ਤੋਂ ਖਤਰਾ ਮਹਿਸੂਸ ਕਰ ਰਿਹਾ ਸੀਗਾ ਵੀ ਪੰਜਾਬ ਸਰਕਾਰ ਕਿਸੇ ਟਾਈਮ ਵੀ ਮੇਰਾ ਕਤਲ ਕਰਵਾ ਸਕਦੀ ਆ। ਉਹ ਅੱਜ ਹੋ ਕੇ ਰਹਿ ਗਿਆ। ਮੇਨ ਬੱਸ ਸਟੈਂਡ ਤੇ ਅੱਜ ਸਾਰਾ ਪਿੰਡ ਆ ਜਿਹੜਾ ਉਹਦੇ ਪਰਿਵਾਰ ਨਾਲ ਖੜਾ ਗਾ ਜੀ। ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਸੰਬੰਧ ਸੀ, ਪਰੰਤੂ ਹੁਣ ਕੁਝ ਟਾਈਮ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਅਟੈਚ ਸੀਗੇ ਜੀ। ਤੇ ਇਹ ਗੱਲ ਹੈ ਜੀ, ਉਹ ਤਾਂ ਖੁਦ ਹੀ ਲਾਈਵ ਹੋ ਕੇ ਚੈਨਲਾਂ ਰਾਹੀਂ ਕਿ ਪਿਛਲੇ 3.5 ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦਾ ਪਿੱਟ ਰਿਹਾ ਸੀਗਾ ਵੀ ਮੇਰਾ ਪੰਜਾਬ ਸਰਕਾਰ ਕਦੋਂ ਵੀ ਕਤਲ ਕਰਾ ਸਕਦੀ ਹੈ, ਮੈਨੂੰ ਸਿਕਿਉਰਿਟੀ ਦੀ ਲੋੜ ਆ, ਪਰੰਤੂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਾਰਨ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲੀ। ਸਾਡੇ ਹਰ ਰੋਜ਼ ਨੌਜਵਾਨਾਂ ਦੇ ਕਤਲ ਹੋ ਰਹੇ ਆ। ਪਰਸੋਂ ਸਾਡੇ ਪਿੰਡ ਦੇ ਭਾਣਜੇ ਦਾ, ਹੀਰੇ ਦਾ ਬਰਨਾਲੇ ਦੁਸਹਿਰਾ ਗਰਾਊਂਡ 'ਚ ਕਤਲ ਕਰ ਦਿੱਤਾ ਗਿਆ, ਉਹਦਾ ਹਜੇ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ। ਤੇ ਲੁਧਿਆਣੇ ਕੱਲ੍ਹ ਭਈਆਂ ਨੇ, ਪ੍ਰਵਾਸੀਆਂ ਨੇ ਸਾਡਾ ਪੰਜਾਬੀ ਨੌਜਵਾਨ ਮਾਰ ਕੇ ਨਹਿਰ ਵਿੱਚ ਸਿੱਟਤਾ, ਉਹਨੂੰ ਹਜੇ ਭਾਲ ਰਹੇ ਹੈਗੇ, ਉਹਦਾ ਇਨਸਾਫ ਨਹੀਂ ਮਿਲਿਆ। ਸਾਡੇ ਨੌਜਵਾਨ ਪੀੜ੍ਹੀ ਦੇ ਹਰ ਰੋਜ਼ ਕਤਲ ਹੋ ਰਹੇ ਆ, ਪਰੰਤੂ ਪੰਜਾਬ ਸਰਕਾਰ ਆ ਜਿਹੜੀ ਸਾਡਾ ਸੰਘਰਸ਼ ਹੈ, ਜਿੰਨਾ ਟਾਈਮ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਮਾਤਾ ਮਲਕੀਤ ਕੌਰ ਨਾਲ ਖੜੇ ਆ।
ਤੁਹਾਡਾ ਕੀ ਸੰਘਰਸ਼ ਹੋਊਗਾ?
ਅਸੀਂ ਉਹਦੀ ਲਾਸ਼ ਵੀ ਨਹੀਂ ਚੱਕਣ ਦਿੰਦੇ ਤੇ ਅਸੀਂ ਸੜਕਾਂ ਜਾਮ ਕਰ ਦਾਂਗੇ ਜੀ।
ਇਹ ਜਿਹੜਾ ਹਾਈਵੇ ਕਿੰਨਾ ਟਾਈਮ ਜਾਮ ਰਹੂਗਾ?
ਇਹ ਤਾਂ ਜੀ ਹੁਣ ਲਗਾਤਾਰ 2 ਘੰਟਿਆਂ ਤੋਂ, ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡਾ ਸੰਘਰਸ਼ ਇਸੇ ਤਰ੍ਹਾਂ। ਸਾਡਾ ਸਾਰਾ ਨਗਰ, ਕੱਲਾ ਕੱਲਾ ਬੱਚਾ ਬੱਚਾ ਜਿਹੜੇ ਲੋਕਾਂ ਦੇ ਨਾਲ ਉਹ ਚਟਾਨ ਵਾਂਗ ਦੁੱਖ ਦੀ ਘੜੀ ਵਿੱਚ ਖੜਦਾ ਸੀ, ਅੱਜ ਉਹ ਸਾਰਾ ਬੱਚਾ ਬੱਚਾ ਹਮਦਰਦੀ ਤੌਰ ਤੇ ਇੱਥੇ ਆਇਆ, ਨਾ ਕਿ ਇੱਥੇ ਕੋਈ ਤਮਾਸ਼ੇ ਦੇਖਣ ਆਇਆ। ਸਾਰੇ ਪੰਜਾਬ ਸਰਕਾਰ ਦੇ ਖਿਲਾਫ ਆਏ ਵੇ ਲੋਕ।
ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਦਰਦਨਾਕ ਘਟਨਾ ਹੋਈ ਹੈ ਇਹ, ਜੋ ਕਿ ਮੈਨੂੰ 4:15 ਵਜੇ ਫੋਨ ਗਿਆ, ਕਹਿੰਦੇ ਸੁਖਵਿੰਦਰ ਸਿੰਘ ਕਲਕੱਤਾ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠਾ ਸੀਗਾ। ਅਣਪਛਾਤਾ ਇੱਕ ਮੁੰਡਾ ਆਇਆ, ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ, ਉਹਦੇ ਤਾੜ ਤਾੜ ਉਹਦੇ ਸਿਰ ਤੇ ਗੋਲੀਆਂ ਮਾਰਦਿਆਂ। ਉਸ ਤੋਂ ਬਾਅਦ ਸਾਰਾ ਪਿੰਡ ਇੱਥੇ ਇਕੱਠਾ ਹੋ ਗਿਆ। ਉਹ ਬਹੁਤ ਟਾਈਮ ਦਾ ਪਿੱਟਦਾ ਸੀਗਾ ਵੀ ਮੈਨੂੰ ਪੰਜਾਬ ਸਰਕਾਰ ਤੋਂ ਖਤਰਾ, ਇਹ ਸਰਕਾਰ ਦੀਆਂ ਨਲਾਇਕੀਆਂ ਬਹੁਤ ਟਾਈਮ ਤੋਂ ਕਹਿ ਰਿਹਾ ਸੀਗਾ। ਸਾਡੇ ਆਹ ਥਾਣਾ ਨਾਲ ਹੀ, ਅਜੇ ਤੱਕ ਪ੍ਰਸ਼ਾਸਨ ਪਹੁੰਚਿਆ ਨਹੀਂ ਹੈਗਾ। ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈਗਾ ਗਾ, ਓਨਾ ਚਿਰ ਅਸੀਂ ਇੱਥੇ ਰੋਡ ਜਾਮ ਕਰਾਂਗੇ, ਇੱਥੇ ਬੈਠਾਂਗੇ। ਅਸੀਂ ਮਾਤਾ ਮਲਕੀਤ ਕੌਰ ਕਲਕੱਤਾ ਦੇ ਨਾਲ ਚਟਾਨ ਵਾਂਗੂ ਖੜੇ ਹਾਂ। ਪੰਜਾਬ ਸਰਕਾਰ ਦੇ ਖਿਲਾਫ ਬੋਲਦਾ ਸੀ। ਕੱਲ੍ਹ ਪਰਸੋਂ ਧਰਨਾ ਲਾਇਆ ਸੀਗਾ, ਕੋਈ ਆਪ ਝਾੜੂ ਵਾਲਿਆਂ ਦੇ ਸਰਪੰਚ ਬੈਠੇ ਸੀ ਨਾਲ, ਉੱਥੇ ਬੋਲਦਾ ਸੀਗਾ ਤੇ ਇਹ ਬਸ ਰੜਕਦੇ ਸੀਗਾ ਝਾੜੂ ਵਾਲਿਆਂ ਦੀ ਸਰਕਾਰ ਦੇ। ਇਹ ਸਰਕਾਰਾਂ ਦੇ ਹੱਥ ਆ ਵੀਰ ਜੀ, ਇਹ ਸਰਕਾਰਾਂ ਨੇ ਮਰਵਾਇਆ। ਇਹ ਝਾੜੂ ਵਾਲੀ ਸਰਕਾਰ ਨਿਕੰਮੀ ਸਰਕਾਰ ਆ।